ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Panthak Akali Leher ਵੱਲੋਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜਥੇਦਾਰ ਸਾਹਿਬ ਜੋ ਸਾਡੇ ਮੁਖੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਜੋ ਕੁਦਰਤੀ ਆਫਤ ਆਈ ਆ, ਹੜ੍ਹ ਆਏ ਨੇ, ਇਹਨਾਂ ਵਿੱਚ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਇਹ ਜੋ ਕੈਂਪ ਅਸੀਂ ਖੋਲ੍ਹ ਰਹੇ ਹਾਂ ਔਰ ਤਿੰਨ ਕੈਂਪ ਅਸੀਂ ਪਹਿਲਾਂ ਆਲਰੇਡੀ ਖੋਲ੍ਹ ਚੁੱਕੇ ਹਾਂ। ਇਹਨਾਂ ਵਿੱਚ ਸੇਵਾ ਦਾ ਕੰਮ ਜਿਹੜਾ ਉਹ ਚੱਲ ਰਿਹਾ। ਅੱਜ ਇਸ ਵਿੱਚ ਸਾਡੇ ਕੋਲ ਜਿੱਥੇ ਸਾਡੇ ਵੀਰ ਮੋਹਾਲੀ ਖਰੜ ਤੋਂ ਆਏ ਨੇ, ਇਹਨਾਂ ਨੇ ਵੀ ਸੇਵਾ ਵਿੱਚ ਪਾਈ ਆ ਬੜੇ ਵੱਡੇ ਪੱਧਰ ਤੇ, ਗਲੋਬਲ ਸਿੱਖ ਵਾਲਿਆਂ ਨਾਲ ਵੀ ਇਹ ਸੇਵਾ ਕਰ ਰਹੇ ਨੇ ਤੇ ਸਾਡੇ ਵੀ ਇੱਥੇ Panthak Akali Leher ਵੱਲੋਂ ਜਿਹੜੇ ਕੈਂਪ ਖੋਲ੍ਹੇ, ਉਹਨਾਂ ਵਿੱਚ ਵੀ ਇਹ ਸੇਵਾ ਕਰ ਰਹੇ ਨੇ। ਦੂਸਰਾ, ਸਾਡੇ ਕੋਲ ਬੜੇ ਸਾਡੇ ਸਤਿਕਾਰਯੋਗ ਵੀਰ ਜੰਮੂ ਤੋਂ ਆਏ ਨੇ, ਜਿਹੜੀ ਯੂਨਾਈਟਿਡ ਡਿਵੈਲਪਮੈਂਟ ਸੁਸਾਇਟੀ ਜੰਮੂ ਵਾਲੇ ਵੀਰ ਨੇ ਸਾਡੇ, ਸਿੰਬਲ ਡਿਵੈਲਪਮੈਂਟ ਸੁਸਾਇਟੀ, ਸਿੰਬਲ ਡਿਵੈਲਪਮੈਂਟ ਸੁਸਾਇਟੀ ਜੰਮੂ ਤੋਂ ਵੀਰ ਆਏ ਨੇ ਔਰ ਉਹਨਾਂ ਨੇ ਆਪਣੇ ਨਾਲ ਫੋਗ ਮਸ਼ੀਨਾਂ ਲਿਆਂਦੀਆਂ ਨੇ। ਫੋਗ ਮਸ਼ੀਨ ਦਾ ਮਤਲਬ ਆ ਕਿ ਜਿਹੜੀ ਮੱਛਰ ਮਾਰਨ ਵਾਸਤੇ ਵੱਡੇ ਪੱਧਰ ਤੇ ਇਸ ਹੜ੍ਹਾਂ ਦੇ ਨਾਲ ਜਿਹੜੀ ਮੱਛਰ ਨੇ ਵੀ ਇੱਕ ਮਹਾਂਮਾਰੀ ਲਿਆਉਣੀ ਆ, ਮੱਛਰ ਨੂੰ ਮਾਰਨ ਵਾਸਤੇ ਇਲਾਕੇ ਦੇ ਵਿੱਚ ਹੋਰ ਜੋ ਵੀ ਇਸ ਤਰ੍ਹਾਂ ਦੀ ਮੱਛਰ ਮੱਖੀ ਜਿਹੜੇ ਜੀਵ ਜਿਹੜੇ ਨੁਕਸਾਨ ਪਹੁੰਚਾ ਸਕਦੇ ਆ, ਉਹ ਫੋਗ ਮਸ਼ੀਨਾਂ ਦੇ ਨਾਲ ਉਹ ਮਰਨੇ ਆ। ਉਹਨਾਂ ਵਾਸਤੇ ਚਾਰ ਮਸ਼ੀਨਾਂ ਲੈ ਕੇ ਵੀਰ ਸਾਡੇ ਕੋਲ ਪਹੁੰਚੇ ਆ ਔਰ ਇਹ ਸਾਡੇ ਕੋਲ ਲਗਭਗ ਇੱਕ ਹਫ਼ਤਾ ਇੱਥੇ ਰਹਿਣਗੇ ਔਰ ਇਸ ਹਫ਼ਤੇ ਦੇ ਵਿੱਚ ਇਲਾਕੇ ਦੇ ਜਿੰਨੇ ਪਿੰਡ ਵੀ ਆ, ਸਾਰਿਆਂ ਨੂੰ ਘੱਟੋ ਘੱਟ ਦੋ ਦੋ ਵਾਰੀ ਇਹ ਕਵਰ ਕਰਨਗੇ ਤਾਂ ਕਿ ਜਿਹੜਾ ਮੱਛਰ ਮੱਖੀ ਆ, ਇਹਦੇ ਨਾਲ ਵੀ ਜਿਹੜਾ ਸਾਡੇ ਇਲਾਕੇ ਦਾ ਨੁਕਸਾਨ ਹੋਵੇ। ਬਾਕੀ ਅਸੀਂ ਇੱਥੇ ਜਿਹੜਾ ਸਮਾਨ ਆ, ਖਾਸ ਕਰਕੇ ਮੈਂ ਅਪੀਲ ਕਰਾਂਗਾ ਕਿ ਜਿਸ ਨੇ ਵੀ ਕਿਸੇ ਨੇ ਸੇਵਾ ਕਰਨੀ ਆ, ਇੱਥੇ ਘਰਾਂ ਦਾ ਜਾਂ ਪਿੰਡਾਂ ਦਾ ਨੁਕਸਾਨ ਸਾਡਾ ਓਨਾ ਨਹੀਂ ਹੋਇਆ ਜਿੰਨਾ ਸਾਡਾ ਫਸਲਾਂ ਦਾ ਤੇ ਚਾਰੇ ਦਾ ਨੁਕਸਾਨ ਤੇ ਪਸ਼ੂਆਂ ਦਾ ਹੋਇਆ। ਸੋ ਮੇਰੀ ਬੇਨਤੀ ਆ ਕਿ ਪਸ਼ੂਆਂ ਵਾਸਤੇ ਚਾਰਾ, ਅਚਾਰ, ਫੀਡ, ਚੋਕਰ, ਇਹ ਵੱਧ ਤੋਂ ਵੱਧ ਜਿਹੜੀ ਸੇਵਾ ਇਹ ਕੀਤੀ ਜਾਵੇ। ਦੂਸਰਾ ਤਰਪਾਲਾਂ, ਕਿਉਂਕਿ ਘਰਾਂ ਦੇ ਘਰ ਜਿਹੜੇ ਆ ਉਹ ਡਿੱਗ ਪਏ ਆ ਤੇ ਚੋਪੇ ਪਸ਼ੂਆਂ ਦੇ ਜਿਹੜੇ ਕਮਰੇ ਆ ਉਹ ਡਿੱਗ ਪਏ ਆ। ਉਹ ਤਰਪਾਲਾਂ ਪਾ ਕੇ ਫਿਲਹਾਲ ਅਸੀਂ ਇਹ ਟਾਈਮ ਜਿਹੜਾ ਕੱਢਾਂਗੇ। ਜਦੋਂ ਟਾਈਮ ਠੀਕ ਹੋ ਗਿਆ, ਉਹਦੇ ਵਿੱਚ ਫਿਰ ਅਸੀਂ ਜਿਹੜਾ ਵਾ ਉਹਨਾਂ ਦੇ ਘਰ ਬਣਾਉਣ ਵੱਲ ਜਿਹੜਾ ਚੱਲਾਂਗੇ। ਸੋ ਮੇਰੀ ਅਜੇ ਕਰੰਟਲੀ ਇਹ ਅਪੀਲ ਆ ਕਿ ਵੱਧ ਤੋਂ ਵੱਧ ਪਸ਼ੂਆਂ ਵਾਸਤੇ ਜਿਹੜਾ ਉਹ ਚਾਰਾ, ਅਚਾਰ, ਫੀਡ, ਚੋਕਰ ਤੇ ਤਰਪਾਲਾਂ, ਇਹ ਲਿਆਓ। ਬਾਕੀ ਜਿਹੜਾ ਸਮਾਨ ਆ, ਇਹ ਵੀ ਚਲੋ ਨਾਲ ਦੀ ਨਾਲ ਜਿੰਨਾ ਕੁ ਸਰਦਾ ਬਣਦਾ ਵਾ ਘਰਾਂ 'ਚ ਦੇਣ ਵਾਲਾ, ਮੈਂ ਸਮਝਦਾ ਉਹ ਵੀ ਲਿਆਓ, ਪਰ ਇਹਦੇ ਵਾਸਤੇ ਜਿਹੜਾ ਵੱਧ ਤੋਂ ਵੱਧ ਜ਼ੋਰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।